ਤੇ ਇਹ ਜਿਹੜਾ ਹੈ ਸਿੱਖ ਧਰਮ ਇੱਕ ਐਸਾ ਅਣਖੀ ਧਰਮ ਹੈ, ਇਹ ਬਰਦਾਸ਼ਤ ਨਹੀਂ ਕਰਦਾ। ਗੁਰੂਦੇਵ ਪਾਤਸ਼ਾਹ ਨੇ ਸਿੱਖਾਂ ਨੂੰ ਇੱਜ਼ਤਾਂ ਦੇ ਰਖਵਾਲੇ ਬਣਾਇਆ ਹੈ। ਗੁਰਦੇਵ ਪਾਤਸ਼ਾਹ ਨੇ ਭਾਰਤ ਦੀਆਂ ਬਹੂ ਬੇਟੀਆਂ ਨੂੰ ਤਾਂ ਉਹ ਜਿਵੇਂ ਦੂਜਾ ਮਾਲ ਧਨ ਲੁੱਟ ਕੇ ਲੱਦ ਕੇ ਲੈ ਜਾਂਦੇ ਸੀ, ਤੇ ਐਵੇਂ ਇੱਕ ਵੇਚਣ ਦਾ ਸਾਧਨ ਤੇ ਪੈਸੇ ਕਮਾਉਣ ਦਾ ਸਾਧਨ ਬਣਾ ਲਿਆ ਸੀ ਉਹਨਾਂ ਨੇ। ਤੇ ਸਿੱਖਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਮਾਰਗ ਤੇ ਚੱਲ ਕੇ ਉਹਨਾਂ ਬਹੂ ਬੇਟੀਆਂ ਨੂੰ, ਧੀਆਂ ਭੈਣਾਂ ਨੂੰ ਗਜਨੀ ਦੇ ਬਾਜ਼ਾਰਾਂ 'ਚ ਜਿਹੜੀਆਂ ਟਕੇ ਟਕੇ ਦੀਆਂ ਵਿਕਦੀਆਂ ਸੀ, ਉਹਨਾਂ ਤੋਂ ਛੁਡਾ ਕੇ ਲਿਆ ਕੇ ਉਹਨਾਂ ਨੂੰ ਆਪਣੇ ਕੋਲੋਂ ਆਪਣੀਆਂ ਧੀਆਂ ਤੇ ਭੈਣਾਂ ਜਾਣ ਕੇ ਆਪਣੇ ਕੋਲੋਂ ਜੋ ਸਰਦਾ ਸੀ ਉਹਨਾਂ ਦੀ ਮਦਦ ਕਰਕੇ ਉਹਨਾਂ ਦੇ ਘਰ।